ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤਪਸਵੀ ਬ੍ਰਹਮ ਗਿਆਨੀ, ਜੋਤ ਸਰੂਪ ਨਿਰੰਜਨ ਠਾਕੁਰ, ਪੂਰਨ ਮਸਤਕ ਰਾਜ ਪਰਮਾਨੀ। ਤੇਰਾ ਨਾਮ ਅਤੁਲਿਤ ਪਾਰਬ੍ਰਹਮ, ਤੇਰੀ ਬਾਣੀ ਅਗੰਮ ਅਪਾਰ। ਸੰਤ ਜਨਾਂ ਦੇ ਹਿਰਦੇ ਵਸਦੇ, ਜਪ ਤਪ ਏਕੰਕਾਰ। ਨਿਰਮਲ ਜੋਤ ਜਗਾਵਣ ਵਾਲੇ, ਕਾਲ ਪਸਾਰੇ ਛੇਦਨਹਾਰ। ਤੇਰੇ ਦਰ ਤੋਂ ਕਦੇ ਨਾ ਟੁੱਟੇ, ਭਗਤਾਂ ਦਾ ਧਰਮ ਆਧਾਰ। ਸ਼੍ਰੀ ਨਾਨਕ ਦੇ ਘਰ ਸੂਤ ਧਿਆਨਾ, ਉੱਚੇ ਤਾਪ ਦੇ ਮਾਨ। ਬਾਲ ਅਵਸਥਾ ਤੋਂ ਹੀ ਧਿਆਵੇ, ਇੱਕ ਓੰਕਾਰ ਨਿਸ਼ਾਨ। ਜਗ ਮੋਹਣੀ ਮਾਇਆ ਦੂਰ ਰਹੀ, ਤੂੰ ਬਿਸਾਦ ਸੋਧਨਹਾਰ। ਗਿਆਨ ਧਿਆਨ ਦੇ ਸਿੰਘਾਸਨ ਉੱਪਰ, ਤੂੰ ਲਾਇਆ ਅਤਲ ਤਨਖਾਹ। ਭਗਤਾਂ ਦੇ ਮਨ ਦੀ ਜਾਣਨ ਵਾਲੇ, ਅੰਤਰਜਾਮੀ ਪ੍ਰਭ ਪ੍ਰਤਾਪ। ਜੋ ਤੇਰੀ ਸਰਨਾ ਵੀ ਆਵੇ, ਤੂੰ ਕਰੇ ਕਲੇਸ਼ ਨਾਸ਼। ਤੂੰ ਰੱਖਿਆ ਕਰਦਾ ਜਾਦੂ ਟੂਣੇ, ਭੂਤ ਪ੍ਰੇਤ ਚੁੜੇਲ ਸਭ। ਤੇਰੇ ਨਾਂ ਦਾ ਜਾਪ ਸੁਣੇ ਜੋ, ਟੂਟਣ ਸਗਲ ਭਏ ਭਰਮ ਰੱਬ। ਰਾਖਣਹਾਰਾ ਬਾਬਾ ਸ਼੍ਰੀ ਚੰਦ, ਰੱਖ ਲੈ ਸਦ ਹੀ ਚਰਨ ਲਗਾਏ। ਕਾਲ ਕਾ ਛਾਇਆ ਦੂਰ ਭਜਾਵੇ, ਜਥਾ ਅਗਨੀ ਭਸਮ ਕਰਾਏ। ਮੋਹ ਮਾਇਆ ਦੇ ਕਾਲੇ ਬੱਦਲ, ਜਦ ਚੜ੍ਹਨ ਭਗਤਾਂ ਦੇ ਮੱਥੇ, ਤੇਰਾ ਨਾਮ ਉਚਾਰਨ ਹੁੰਦੇ, ਦੁਸ਼ਟ ਦੁਸ਼ਟ ਦੌੜਨ ਲੱਗਣ ਅਥੇ। ਤੂੰ ਅਗੰਮ ਅਥਾਹ ਪੁਰਖ, ਤੂੰ ਅੰਤਰ ਸਰਬ ਨਿਧਾਨ। ਤੇਰੀ ਤਪਸਵੀ ਜੋਤ ਸਦਾ ਜਗਦੀ, ਸਰੀਰ ਰਹਿਤ ਨਿਰਵਾਨ। ਜਿਨ੍ਹਾਂ ਤੂੰ ਰਾਖਾ ਤਿਨ ਕੀ ਰਾਖੇ, ਦੁੱਖ ਦਰਦ ਸਭ ਦੂਰ। ਤੇਰੇ ਉੱਪਰ ਭਗਤਾਂ ਦਾ ਭਰੋਸਾ, ਜਿਉ ਮਾਂ ਦੇ ਚਰਨ ਹਜ਼ੂਰ। ਜਾਦੂ ਜੰਤਰ ਮੰਤਰਾਂ ਦੀ ਬੇਰੀ, ਜਦ ਤੇਰੀ ਕਿਸੇ ਨੂੰ ਹੋਵੇ ਪੀੜ, ਤੇਰਾ ਜਾਪ ਉਚਾਰਨ ਹੋਵੇ, ਕੱਟੇ ਖੰਡੇ ਸਗਲ ਤਕੀੜ। ਸ਼੍ਰੀ ਚੰਦ ਰਾਜ ਜੋਗ ਤਪਸਵੀ, ਉਦਾਸੀ ਮਤ ਦੇ ਮੁਖ। ਤੂੰ ਗਿਆਨ ਰਾਜ ਦਾ ਰਾਜਾ, ਤੂੰ ਧਰਮ ਰੂਪ ਅਨੂਖ।
ਸਾਧ ਸਮਾਜ ਦੇ ਰਖਵਾਲੇ, ਸੰਤ ਮੰਡਲ ਦੇ ਮਾਨ। ਜੀ ਜੰਤ ਦੇ ਸਗਲ ਰਖਵਾਲੇ, ਤੂੰ ਉੱਪਰ ਅਬਿਨਾਸੀ ਦਾਨ। ਜਿਸ ਗ੍ਰਹਿ ਵਿੱਚ ਨਾਮ ਤੇਰਾ ਬਸਦਾ, ਉਥੇ ਕਾਲ ਨਿਪੁੰਨ ਨਾ ਜਾਵੇ। ਭੂਤ ਪ੍ਰੇਤ ਦਾ ਲੇਖ ਨ ਲੱਗੇ, ਸਦਾ ਸੁਖ ਆਨੰਦ ਵਸਾਵੇ। ਜੋ ਮਨੁੱਖ ਤੇਰਾ ਧਿਆਨ ਲਗਾਵੇ, ਉਸ ਦੇ ਕਰਮ ਸਵਾਰ। ਗ੍ਰਹਿਸਤ ਜੂਨੀ ਵਿੱਚ ਜੋ ਵਸਦੇ, ਤੂੰ ਕਰੇ ਪਾਰ ਉਤਾਰ। ਮਾਇਆ ਰੂਪੀ ਭਟਕਨ ਹਟ ਜਾਏ, ਚਿੱਤ ਹੋਵੇ ਨਿਰਮਲ ਪੂਰਨ। ਭਗਤਾਂ ਦੇ ਸੰਗ ਚੰਦ ਮਾਲਾ, ਤੂੰ ਜਪਾਏ ਨਾਮ ਸੁਧਾਰਨ। ਤੇਰੇ ਦਰ ਦੀ ਜੋ ਖਿਰਾਜੀ, ਉਹ ਕਦੇ ਨਾ ਹੋਵੇ ਹਾਰ। ਸਦਾ ਜਪੇ ਭਗਤ ਵਡਿਆਈ, ਪਾਉਂਦੇ ਨੇ ਅਤੁਲਿਤ ਖੁਸ਼ਹਾਲ। ਕਰੋੜਾਂ ਜਗਤ ਦੇ ਬਾਦਸ਼ਾਹ, ਇੱਕ ਚਰਨ ਨੂੰ ਨਾ ਪਹੁੰਚ। ਬੇਸ਼ੱਕ ਸ਼ਕਤੀ ਭੰਡਾਰ ਤੇਰੇ, ਕੀਤੀ ਨਾ ਜਾਣੇ ਕੂਚ। ਤੂੰ ਧਰਤੀ ਆਕਾਸ਼ ਦਾ ਮਾਲਕ, ਤੂੰ ਅਲਖ ਅਬੋਧ ਬੇਅੰਤ। ਸਗਲ ਕਲਾ ਦਾ ਤੂੰ ਕਰਤਾ, ਭਗਤ ਹਿਰਦੇ ਸਦਾ ਆਨੰਦ। ਸ਼੍ਰੀ ਚੰਦ ਦੀ ਕੀਆ ਮਹਿਰ ਜਦ, ਘਰ ਵਿੱਚ ਰੰਗ ਚੜ੍ਹੇ ਬਹਾਰ। ਜਾਦੂ ਟੂਣੇ ਛੋਹ ਨ ਸਕਨ, ਦਇਆ ਕਰੇ ਉਦਾਰ। ਤੂੰ ਜਪ ਤਪ ਦੇ ਡੂੰਘੇ ਸਾਗਰ, ਤੂੰ ਸਿਮਰਨ ਦਾ ਰਾਜਾ। ਤੇਰਾ ਨਾਮ ਬੂਹਾ ਖੋਲ੍ਹੇ, ਜਿਸ ਨੂੰ ਦਰਸ਼ਨ ਲਾਜਾ। ਰੱਖਿਆ ਕਰੇ ਚਹੁ ਪਾਸੇ, ਜਪ ਜਪੇ ਭਗਤ ਜੋ ਤੇਰਾ। ਦੁਸ਼ਟ ਸ਼ਕਤੀਆਂ ਦਹਿ ਜਾਵਨ, ਸੁਣ ਕੇ ਉਚਾਰਨ ਨਾਮ ਸੁਹੇਰਾ। ਕਾਲੇ ਜਾਦੂ ਦੀ ਬੇੜੀ ਤੋੜੇ, ਕਾਲ ਤਪਾਵੇ ਪਲ ਵਿੱਚ। ਭੂਤ ਪ੍ਰੇਤ ਜੰਤਰ ਮੰਤਰ, ਰਹਿ ਨ ਸਕਨ ਇੱਕ ਛਿਨ ਵਿੱਚ। ਤੇਰਾ ਨਾਮ ਅੰਮ੍ਰਿਤ ਵਰਸੇ, ਹਿਰਦੇ ਦੇ ਖੇਤਾਂ ਉੱਤੇ। ਜੋ ਭਗਤ ਤੇਰਾ ਸਹਾਰਾ ਲਏ, ਉਹ ਮੁਕਤ ਹੋਏ ਹਰ ਇੱਕ ਦੁੱਖ ਉੱਤੇ। ਧਰਮ ਦੀ ਜਿੱਤ ਕਰਾਉਣ ਵਾਲੇ, ਸਾਧਾਂ ਦੇ ਮਾਨ ਨਿਵਾਸ। ਤੇਰਾ ਰਾਜ ਅਜਰ ਅਮਰ ਹੈ, ਸਦਾ ਪਾਵੇ ਭਗਤ ਨਿਵਾਸ। ਤੂੰ ਜਗਤ ਦਾ ਪਾਲਨ ਕਰਤਾ, ਤੂੰ ਪੁਰਖ ਪੂਰਨ ਜੋਤ। ਜਪ ਤੇਰਾ ਜਪੇ ਜੋ ਮਨੁੱਖਾ, ਉਹਦੇ ਟਲਦੇ ਕਾਲੇ ਖੇਤ। ਤੂੰ ਧਰਤੀ ਵਾਲਾ ਦਾਤਾ, ਤੂੰ ਮਿਹਰ ਦਾ ਸੂਤ ਅਪਾਰ। ਤੇਰੇ ਚਰਨਾਂ ਦੀ ਧੂੜ ਮਿਲੇ ਜੋ, ਉਸ ਦੀ ਕਿਸਮਤ ਪਏ ਸਵਾਰ।
ਕੋਟੀ ਪਾਪ ਹਰੇਕ ਮਿਟ ਜਾਵੇ, ਜਪੇ ਨਾਮ ਸ਼੍ਰੀ ਚੰਦ। ਕਾਲੇ ਨਕਸ਼ਾ ਜਾਦੂ ਘਬਰਾਵੇ, ਛੱਡੇ ਭਗਤਾਂ ਦਾ ਆਨੰਦ। ਨਹਿ ਰੱਖ ਸਕੇ ਕੋਈ ਨਾ ਹਾਨੀ, ਜਾਂ ਹਬੇ ਬਾਬਾ ਦਾ ਨਾਮ। ਚਾਹੇ ਕਾਲੇ ਤੰਤਰਾਂ ਵਾਲੇ ਹੋਣ ਕਿੰਨੇ ਭਾਰੀ ਤਾਮ। ਤੇਰਾ ਗਿਆਨ ਅਗਾਧ ਬੇਅੰਤ, ਤੂੰ ਹਰ ਜੋਤ ਦਾ ਰੂਪ। ਸਾਧੂ ਸੰਤ ਦੇ ਚਰਨ ਧੋਵਨ, ਤੂੰ ਮਾਨੇ ਕਰਮ ਅਨੂਪ। ਖਾਲਸਾ ਪੰਥ ਵਿੱਚ ਵੀ ਤੂੰ ਪੂਜਿਆ, ਤੂੰ ਤਪੱਸਿਆ ਦਾ ਮਾਲਕ। ਜੋ ਵੀ ਤੇਰੇ ਦਰ ਤੇ ਆਉਂਦਾ, ਬਣਦਾ ਜੀਵਨ ਵਾਲਾ ਭਗਵਾਨ। ਰੱਖਿਆ ਦੀ ਜੋ ਤੂੰ ਛਤਰੀ ਸਿਰ ਉੱਪਰ ਖੁਦ ਰੱਖੇ, ਭੂਤ ਪ੍ਰੇਤ ਦੂਤ ਕਾਲੇ ਚਰਨਾਂ ਤੋਂ ਹੀ ਭੱਜੇ। ਧਰਮ ਦੀ ਮਰਿਆਦਾ ਰੱਖਣ ਵਾਲੇ, ਜੱਗ ਦੇ ਗੁਰ ਦੇ ਮਾਨ। ਆਪੇ ਹੀ ਰਚਿਆ ਤੂੰ ਸਭ ਕੁਝ, ਆਪੇ ਲਿਖਿਆ ਅਗਿਆਨ। ਤੇਰੇ ਵਰਗਾ ਨਹੀਂ ਦੂਜਾ, ਨਾ ਕੋਈ ਜਾਪੇ ਜੋਗ। ਤੂੰ ਅਕਾਲ ਪੁਰਖ ਦੀ ਜੋਤੀ, ਤੂੰ ਸ਼੍ਰੀ ਨਾਨਕ ਦਾ ਸੰਜੋਗ। ਜਿਨ੍ਹਾਂ ਤੇਰੀ ਸਿਫਤ ਗਾਵੀ, ਉਹ ਪਾਵੇ ਪਰਮਾਨੰਦ। ਉਹਨਾਂ ਦੇ ਦੁੱਖ ਕਲੇਸ਼ ਮਿਟ ਜਾਂਦੇ, ਉਹਨਾਂ ਦੇ ਘਰ ਵਸੇ ਸ਼੍ਰੀ ਚੰਦ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤਪਸਵੀ ਬ੍ਰਹਮ ਗਿਆਨੀ, ਜੋਤ ਸਰੂਪ ਨਿਰੰਜਨ ਠਾਕੁਰ, ਪੂਰਨ ਮਸਤਕ ਰਾਜ ਪਰਮਾਨੀ। ਤੇਰਾ ਨਾਮ ਅਤੁਲਿਤ ਪਾਰਬ੍ਰਹਮ, ਤੇਰੀ ਬਾਣੀ ਅਗੰਮ ਅਪਾਰ। ਸੰਤ ਜਨਾਂ ਦੇ ਹਿਰਦੇ ਵਸਦੇ, ਜਪ ਤਪ ਏਕੰਕਾਰ। ਨਿਰਮਲ ਜੋਤ ਜਗਾਵਣ ਵਾਲੇ, ਕਾਲ ਪਸਾਰੇ ਛੇਦਨਹਾਰ। ਤੇਰੇ ਦਰ ਤੋਂ ਕਦੇ ਨਾ ਟੁੱਟੇ, ਭਗਤਾਂ ਦਾ ਧਰਮ ਆਧਾਰ। ਸ਼੍ਰੀ ਨਾਨਕ ਦੇ ਘਰ ਸੂਤ ਧਿਆਨਾ, ਉੱਚੇ ਤਾਪ ਦੇ ਮਾਨ। ਬਾਲ ਅਵਸਥਾ ਤੋਂ ਹੀ ਧਿਆਵੇ, ਇੱਕ ਓੰਕਾਰ ਨਿਸ਼ਾਨ। ਜਗ ਮੋਹਣੀ ਮਾਇਆ ਦੂਰ ਰਹੀ, ਤੂੰ ਬਿਸਾਦ ਸੋਧਨਹਾਰ। ਗਿਆਨ ਧਿਆਨ ਦੇ ਸਿੰਘਾਸਨ ਉੱਪਰ, ਤੂੰ ਲਾਇਆ ਅਤਲ ਤਨਖਾਹ। ਭਗਤਾਂ ਦੇ ਮਨ ਦੀ ਜਾਣਨ ਵਾਲੇ, ਅੰਤਰਜਾਮੀ ਪ੍ਰਭ ਪ੍ਰਤਾਪ। ਜੋ ਤੇਰੀ ਸਰਨਾ ਵੀ ਆਵੇ, ਤੂੰ ਕਰੇ ਕਲੇਸ਼ ਨਾਸ਼। ਤੂੰ ਰੱਖਿਆ ਕਰਦਾ ਜਾਦੂ ਟੂਣੇ, ਭੂਤ ਪ੍ਰੇਤ ਚੁੜੇਲ ਸਭ।
ਤੇਰੇ ਨਾਂ ਦਾ ਜਾਪ ਸੁਣੇ ਜੋ, ਟੂਟਣ ਸਗਲ ਭਏ ਭਰਮ ਰੱਬ। ਰਾਖਣਹਾਰਾ ਬਾਬਾ ਸ਼੍ਰੀ ਚੰਦ, ਰੱਖ ਲੈ ਸਦ ਹੀ ਚਰਨ ਲਗਾਏ। ਕਾਲ ਕਾ ਛਾਇਆ ਦੂਰ ਭਜਾਵੇ, ਜਥਾ ਅਗਨੀ ਭਸਮ ਕਰਾਏ। ਮੋਹ ਮਾਇਆ ਦੇ ਕਾਲੇ ਬੱਦਲ ਜਦ ਚੜ੍ਹਨ ਭਗਤਾਂ ਦੇ ਮੱਥੇ, ਤੇਰਾ ਨਾਮ ਉਚਾਰਨ ਹੁੰਦੇ, ਦੁਸ਼ਟ ਦੌੜਨ ਲੱਗਣ ਅਥੇ। ਤੂੰ ਅਗੰਮ ਅਥਾਹ ਪੁਰਖ, ਤੂੰ ਅੰਤਰ ਸਰਬ ਨਿਧਾਨ। ਤੇਰੀ ਤਪਸਵੀ ਜੋਤ ਸਦਾ ਜਗਦੀ, ਸਰੀਰ ਰਹਿਤ ਨਿਰਵਾਨ। ਜਿਨ੍ਹਾਂ ਤੂੰ ਰਾਖਾ ਤਿਨ ਕੀ ਰਾਖੇ, ਦੁੱਖ ਦਰਦ ਸਭ ਦੂਰ। ਤੇਰੇ ਉੱਪਰ ਭਗਤਾਂ ਦਾ ਭਰੋਸਾ, ਜਿਉ ਮਾਂ ਦੇ ਚਰਨ ਹਜੂਰ। ਜਾਦੂ ਜੰਤਰ ਮੰਤਰਾਂ ਦੀ ਬੇਰੀ, ਜਦ ਤੇਰੀ ਕਿਸੇ ਨੂੰ ਹੋਵੇ ਪੀੜ, ਤੇਰਾ ਜਾਪ ਉਚਾਰਨ ਹੋਵੇ, ਕੱਟੇ ਖੰਡੇ ਸਗਲ ਤਖੀੜ। ਸ਼੍ਰੀ ਚੰਦ ਰਾਜ ਜੋਗ ਤਪਸਵੀ, ਉਦਾਸੀ ਮਤ ਦੇ ਮੁਖ। ਤੂੰ ਗਿਆਨ ਰਾਜ ਦਾ ਰਾਜਾ, ਤੂੰ ਧਰਮ ਰੂਪ ਅਨੂਖ। ਸਾਧ ਸਮਾਜ ਦੇ ਰਖਵਾਲੇ, ਸੰਤ ਮੰਡਲ ਦੇ ਮਾਨ। ਜੀ ਜੰਤ ਦੇ ਸਗਲ ਰਖਵਾਲੇ, ਤੂੰ ਉੱਪਰ ਅਬਿਨਾਸੀ ਦਾਨ। ਜਿਸ ਗ੍ਰਹਿ ਵਿੱਚ ਨਾਮ ਤੇਰਾ ਬਸਦਾ, ਉਥੇ ਕਾਲ ਨਿਪੁੰਨ ਨਾ ਜਾਵੇ। ਭੂਤ ਪ੍ਰੇਤ ਦਾ ਲੇਖ ਨ ਲੱਗੇ, ਸਦਾ ਸੁਖ ਆਨੰਦ ਵਸਾਵੇ। ਜੋ ਮਨੁੱਖ ਤੇਰਾ ਧਿਆਨ ਲਗਾਵੇ, ਉਸ ਦੇ ਕਰਮ ਸਵਾਰ। ਗ੍ਰਹਿਸਤ ਜੂਨੀ ਵਿੱਚ ਜੋ ਵਸਦੇ, ਤੂੰ ਕਰੇ ਪਾਰ ਉਤਾਰ। ਮਾਇਆ ਰੂਪੀ ਭਟਕਨ ਹਟ ਜਾਏ, ਚਿੱਤ ਹੋਵੇ ਨਿਰਮਲ ਪੂਰਨ। ਭਗਤਾਂ ਦੇ ਸੰਗ ਚੰਦ ਮਾਲਾ, ਤੂੰ ਜਪਾਏ ਨਾਮ ਸੁਧਾਰਨ। ਤੇਰੇ ਦਰ ਦੀ ਜੋ ਖਿਰਾਜੀ, ਉਹ ਕਦੇ ਨਾ ਹੋਵੇ ਹਾਰ। ਸਦਾ ਜਪੇ ਭਗਤ ਵਡਿਆਈ, ਪਾਉਂਦੇ ਨੇ ਅਤੁਲਿਤ ਖੁਸ਼ਹਾਲ। ਕਰੋੜਾਂ ਜਗਤ ਦੇ ਬਾਦਸ਼ਾਹ, ਇੱਕ ਚਰਨ ਨੂੰ ਨਾ ਪਹੁੰਚ। ਬੇਸ਼ੱਕ ਸ਼ਕਤੀ ਭੰਡਾਰ ਤੇਰੇ, ਕੀਤੀ ਨਾ ਜਾਣੇ ਕੂਚ। ਤੂੰ ਧਰਤੀ ਆਕਾਸ਼ ਦਾ ਮਾਲਕ, ਤੂੰ ਅਲਖ ਅਬੋਧ ਬੇਅੰਤ। ਸਗਲ ਕਲਾ ਦਾ ਤੂੰ ਕਰਤਾ, ਭਗਤ ਹਿਰਦੇ ਸਦਾ ਆਨੰਦ। ਸ਼੍ਰੀ ਚੰਦ ਦੀ ਕੀਆ ਮਿਹਰ ਜਦ, ਘਰ ਵਿੱਚ ਰੰਗ ਚੜ੍ਹੇ ਬਹਾਰ। ਜਾਦੂ ਟੂਣੇ ਛੋਹ ਨ ਸਕਨ, ਦਇਆ ਕਰੇ ਉਧਾਰ।
ਤੂੰ ਜਪ ਤਪ ਦੇ ਡੂੰਘੇ ਸਾਗਰ, ਤੂੰ ਸਿਮਰਨ ਦਾ ਰਾਜਾ। ਤੇਰਾ ਨਾਮ ਬੂਹਾ ਖੋਲ੍ਹੇ, ਜਿਸ ਨੂੰ ਦਰਸ਼ਨ ਲਾਜਾ। ਰੱਖਿਆ ਕਰੇ ਚਹੁ ਪਾਸੇ, ਜਪ ਜਪੇ ਭਗਤ ਜੋ ਤੇਰਾ। ਦੁਸ਼ਟ ਸ਼ਕਤੀਆਂ ਦਹਿ ਜਾਵਨ, ਸੁਣ ਕੇ ਉਚਾਰਨ ਨਾਮ ਸੁਹੇਰਾ। ਕਾਲੇ ਜਾਦੂ ਦੀ ਬੇੜੀ ਤੋੜੇ, ਕਾਲ ਤਪਾਵੇ ਪਲ ਵਿੱਚ। ਭੂਤ ਪ੍ਰੇਤ ਜੰਤਰ ਮੰਤਰ, ਰਹਿ ਨ ਸਕਨ ਇੱਕ ਛਿਨ ਵਿੱਚ। ਤੇਰਾ ਨਾਮ ਅੰਮ੍ਰਿਤ ਵਰਸੇ, ਹਿਰਦੇ ਦੇ ਖੇਤਾਂ ਉੱਤੇ। ਜੋ ਭਗਤ ਤੇਰਾ ਸਹਾਰਾ ਲਏ, ਉਹ ਮੁਕਤ ਹੋਏ ਹਰ ਇੱਕ ਦੁੱਖ ਉੱਤੇ। ਧਰਮ ਦੀ ਜਿੱਤ ਕਰਾਉਣ ਵਾਲੇ, ਸਾਧਾਂ ਦੇ ਮਾਨ ਨਿਵਾਸ। ਤੇਰਾ ਰਾਜ ਅਜਰ ਅਮਰ ਹੈ, ਸਦਾ ਪਾਵੇ ਭਗਤ ਨਿਵਾਸ। ਤੂੰ ਜਗਤ ਦਾ ਪਾਲਨ ਕਰਤਾ, ਤੂੰ ਪੁਰਖ ਪੂਰਨ ਜੋਤ। ਜਪ ਤੇਰਾ ਜਪੇ ਜੋ ਮਨੁੱਖਾ, ਉਹਦੇ ਟਲਦੇ ਕਾਲੇ ਖੇਤ। ਤੂੰ ਧਰਤੀ ਵਾਲਾ ਦਾਤਾ, ਤੂੰ ਮਿਹਰ ਦਾ ਸੂਤ ਅਪਾਰ। ਤੇਰੇ ਚਰਨਾਂ ਦੀ ਧੂੜ ਮਿਲੇ ਜੋ, ਉਸ ਦੀ ਕਿਸਮਤ ਪਏ ਸਵਾਰ। ਕੋਟੀ ਪਾਪ ਹਰੇਕ ਮਿਟ ਜਾਵੇ, ਜਪੇ ਨਾਮ ਸ਼੍ਰੀ ਚੰਦ। ਕਾਲੇ ਨਕਸ਼ਾ ਜਾਦੂ ਘਬਰਾਵੇ, ਛੱਡੇ ਭਗਤਾਂ ਦਾ ਆਨੰਦ। ਨਹਿ ਰੱਖ ਸਕੇ ਕੋਈ ਨਾ ਹਾਨੀ, ਜਾਂ ਹਬੇ ਬਾਬਾ ਦਾ ਨਾਮ। ਚਾਹੇ ਕਾਲੇ ਤੰਤਰਾਂ ਵਾਲੇ ਹੋਣ ਕਿੰਨੇ ਭਾਰੀ ਤਾਮ। ਤੇਰਾ ਗਿਆਨ ਅਗਾਧ ਬੇਅੰਤ, ਤੂੰ ਹਰ ਜੋਤ ਦਾ ਰੂਪ। ਸਾਧੂ ਸੰਤ ਦੇ ਚਰਨ ਧੋਵਨ, ਤੂੰ ਮਾਨੇ ਕਰਮ ਅਨੂਪ। ਖਾਲਸਾ ਪੰਥ ਵਿੱਚ ਵੀ ਤੂੰ ਪੂਜਿਆ, ਤੂੰ ਤਪੱਸਿਆ ਦਾ ਮਾਲਕ। ਜੋ ਵੀ ਤੇਰੇ ਦਰ ਤੇ ਆਉਂਦਾ, ਬਣਦਾ ਜੀਵਨ ਵਾਲਾ ਭਗਵਾਨ। ਰੱਖਿਆ ਦੀ ਜੋ ਤੂੰ ਛਤਰੀ ਸਿਰ ਉੱਪਰ ਖੁਦ ਰੱਖੇਂ, ਭੂਤ ਪ੍ਰੇਤ ਦੂਤ ਕਾਲੇ ਚਰਨਾਂ ਤੋਂ ਹੀ ਭੱਜੇ। ਧਰਮ ਦੀ ਮਰਿਆਦਾ ਰੱਖਣ ਵਾਲੇ, ਜੱਗ ਦੇ ਗੁਰ ਦੇ ਮਾਨ। ਆਪੇ ਹੀ ਰਚਿਆ ਤੂੰ ਸਭ ਕੁਝ, ਆਪੇ ਲਿਖਿਆ ਅਗਿਆਨ। ਤੇਰੇ ਵਰਗਾ ਨਹੀਂ ਦੂਜਾ, ਨਾ ਕੋਈ ਜਾਪੇ ਜੋਗ। ਤੂੰ ਅਕਾਲ ਪੁਰਖ ਦੀ ਜੋਤੀ, ਤੂੰ ਸ਼੍ਰੀ ਨਾਨਕ ਦਾ ਸੰਜੋਗ। ਜਿਨ੍ਹਾਂ ਤੇਰੀ ਸਿਫਤ ਗਾਵੀ, ਉਹ ਪਾਵੇ ਪਰਮਾਨੰਦ। ਉਹਨਾਂ ਦੇ ਦੁੱਖ ਕਲੇਸ਼ ਮਿਟ ਜਾਂਦੇ, ਉਹਨਾਂ ਦੇ ਘਰ ਵਸੇ ਸ਼੍ਰੀ ਚੰਦ।